ਹਾਂਜੀ, ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਜੇਕਰ ਤੁਸੀਂ ਕੋਈ ਘੁੰਮਣ ਫਿਰਨ ਵਾਸਤੇ ਬਹੁਤ ਸੋਹਣੀ ਜਗ੍ਹਾ ਲੱਭ ਰਹੇ ਹੋ, ਤਾਂ ਅੱਜ ਆਪਾਂ ਤੁਹਾਨੂੰ ਇਹੀ ਜਿਹੀ ਇੱਕ ਜਗ੍ਹਾ ਦਿਖਾਵਾਂਗੇ ਜਿੱਥੇ ਤੁਸੀਂ ਫਨ ਵੀ ਕਰ ਸਕਦੇ ਹੋ, ਇੰਜੋਏ ਕਰ ਸਕਦੇ ਹੋ ਤੇ ਫਿਲਮ ਵੀ ਦੇਖ ਸਕਦੇ ਹੋ, ਸ਼ਾਪਿੰਗ ਵੀ ਕਰ ਸਕਦੇ ਹੋ। ਤੇ ਮੇਰਾ ਕਹਿਣ ਦਾ ਮਤਲਬ ਹੈ ਇੱਕ ਬਹੁਤ ਸੋਹਣਾ ਮਾਲ। ਤੇ ਆਪਾਂ ਆਏ ਹੋਏ ਆ ਜੀ ਮੋਹਾਲੀ ਦੇ C P sixty-seven ਮਾਲ ਵਿੱਚ, ਜਿਹੜਾ ਕਿ ਏਅਰਪੋਰਟ ਰੋਡ ਤੇ ਪੈਂਦਾ ਜੀ। ਬਹੁਤ ਸੋਹਣਾ ਮਾਲ ਹੈ ਜੀ ਇਹ, ਤੇ ਆਪਾਂ ਤੁਹਾਨੂੰ ਇੱਥੇ ਦਿਖਾਵਾਂਗੇ। ਦਰਅਸਲ ਆਪਾਂ ਇੱਥੇ ਇਸ ਲਈ ਵੀ ਆਏ ਸੀ ਕਿਉਂਕਿ ਇੱਥੇ ਵਿਸਾਖੀ ਫੈਸਟ ਲੱਗਿਆ ਹੋਇਆ ਸੀ ਤੇ ਬਹੁਤ ਸੋਹਣਾ ਇਹਨਾਂ ਨੇ ਇਸ ਫੈਸਟੀਵਲ ਨੂੰ ਇੰਜੋਏ ਕੀਤਾ ਹੈ ਵਿਸਾਖੀ ਦੇ ਨੂੰ। ਤੇ ਆਪਾਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਪੂਰਾ ਫੈਸਟੀਵਲ ਦਿਖਾਵਾਂਗੇ, ਇਹਨਾਂ ਨੇ ਕੀ ਕੀ ਸਟੇਜਾਂ ਲਾਈਆਂ ਹੋਈਆਂ ਸੀ। ਤੇ ਆਓ ਆਪਾਂ ਗੱਡੀ ਨੂੰ ਪਾਰਕਿੰਗ ਵਿੱਚ ਲਾਉਂਦੇ ਆ ਤੇ ਉਹਦੇ ਬਾਅਦ ਆਪਾਂ ਤੁਹਾਨੂੰ ਮਾਲ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਬਹੁਤ ਸੋਹਣੀ ਇਹਨਾਂ ਨੇ ਇੱਕ ਸਰਦਾਰ ਤੇ ਸਰਦਾਰਨੀ ਜੀ ਦੇ ਸਟੈਚੂ ਲਗਾਏ ਹੋਏ ਨੇ, ਬਹੁਤ ਸੋਹਣੇ ਲੱਗ ਰਹੇ ਨੇ। ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਜਦੋਂ ਗੱਡੀ ਪਾਰਕਿੰਗ ਤੇ ਲਾ ਦਾਂਗੇ, ਉਹ ਤੋਂ ਬਾਅਦ ਆਪਾਂ ਤੁਹਾਨੂੰ ਪ੍ਰੋਪਰ ਵੀ ਦਿਖਾ ਦਾਂਗੇ ਇਹ। ਤੇ ਗੱਡੀ ਦੀ ਪਾਰਕਿੰਗ ਬਹੁਤ ਸੋਹਣੀ ਸੀ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਕੋਈ ਬੰਦਾ ਨਹੀਂ ਖੜਾ, ਸਾਰਾ ਕੁਝ ਆਟੋਮੈਟਿਕ ਹੈ ਇੱਥੇ ਜੀ। ਤੇ ਬਹੁਤ ਸੋਹਣਾ ਮਾਲ ਬਣਿਆ ਹੋਇਆ ਹੈ। ਤੇ ਵਿਸਾਖੀ ਦਾ ਦਿਨ ਹੋਣ ਕਰਕੇ ਇੱਥੇ ਬਹੁਤ ਜ਼ਿਆਦਾ ਰਸ਼ ਸੀ ਤੇ ਸਾਨੂੰ ਜਗ੍ਹਾ ਵੀ ਨਹੀਂ ਮਿਲੀ ਕਿਤੇ ਪਾਰਕਿੰਗ ਲਾਉਣ ਨੂੰ। ਤਾਂ ਸਾਨੂੰ ਉੱਥੇ ਜਿਹੜਾ ਗਾਰਡ ਸੀਗੇ, ਜੋ ਗਾਈਡ ਕਰਦੇ ਸੀਗੇ, ਉਹਨਾਂ ਨੇ ਇਦਾਂ ਹੀ ਇੱਕ ਪਾਸੇ ਸਾਡੀ ਲਵਾਤੀ ਤੇ ਸਾਨੂੰ ਗੱਡੀ ਬੇਸਮੈਂਟ ਟੂ ਵਿੱਚ ਲੈ ਕੇ ਜਾਣੀ ਪਈ, ਕਿਉਂਕਿ ਉੱਪਰ ਤਾਂ ਪੂਰੀ ਫੁੱਲ ਸੀ। ਤੇ ਆਪਾਂ ਥੱਲੇ ਜਾ ਕੇ ਫਿਰ ਗੱਡੀ ਲਾਈ। ਉੱਥੇ ਵੀ ਆਪਾਂ ਨੂੰ ਇੱਕ ਬਸ ਸਾਈਡ ਪਰ ਥੋੜੀ ਜਿਹੀ ਸਪੇਸ ਮਿਲੀ, ਤਾਂ ਉੱਥੇ ਹੀ ਆਪਣੀ ਇਹ ਗੱਡੀ ਆਪਾਂ ਨੂੰ ਲਾਉਣੀ ਪਈ। ਬਹੁਤ ਮੁਸ਼ਕਿਲ ਹੋਈ ਸੀਗੀ, ਬਟ ਉਹਨਾਂ ਨੇ ਲਵਾਤੀ ਦੀ ਗੱਡੀ, ਕਿਉਂਕਿ ਵਿਸਾਖੀ ਆਉਣ ਕਰਕੇ ਇੱਥੇ ਕਰਾਊਡ ਬਹੁਤ ਜ਼ਿਆਦਾ ਹੁੰਦਾ ਹੈ। ਤੇ ਮੋਹਾਲੀ ਏਰੀਏ ਦਾ ਬਹੁਤ ਵਧੀਆ ਮਾਲ ਹੈ ਇਹ। ਤੇ ਆਪਾਂ ਤੁਹਾਨੂੰ ਮਾਲ ਦਾ ਵੀ ਦਿਖਾਣੇ ਆ। ਬਣੇ ਰਹੋ ਮੇਰੀ ਵੀਡੀਓ ਦੇ ਨਾਲ, ਐਂਡ ਤੱਕ ਜਰੂਰ ਦੇਖਿਓ। ਨਹੀਂ ਤਾਂ ਮੈਂ ਤੁਹਾਨੂੰ ਪਾਰਕਿੰਗ ਦੀ ਵੀ ਪ੍ਰੋਪਰ ਦਿਖਾ ਦੇਣੀ ਸੀ, ਨਹੀਂ ਤਾਂ ਵੀਡੀਓ ਬਹੁਤ ਜ਼ਿਆਦਾ ਲੌਂਗ ਬਣ ਜਾਣੀ ਸੀ। ਵੀ ਸਾਹਮਣੇ ਦੇਖ ਰਹੇ ਹੋ ਜਿਹੜਾ ਮੈਂ ਤੁਹਾਨੂੰ ਕਹਿੰਦੇ ਬੁੱਤ ਲੱਗੇ ਹੋਏ ਨੇ, ਬਹੁਤ ਸੋਹਣੇ ਬਣਾਏ ਹੋਏ ਇਹਨਾਂ ਨੇ। ਵਿਸਾਖੀ ਦੀਆਂ ਲੱਖ ਲੱਖ ਵਧਾਈਆਂ, ਬਹੁਤ ਸੋਹਣਾ ਪੰਜਾਬੀ ਵਿੱਚ ਲਿਖਿਆ ਹੋਇਆ ਇਹਨਾਂ ਨੇ ਤੇ ਚੰਗਾ ਲੱਗਿਆ। ਪੰਜਾਬੀ ਨੂੰ ਵੀ ਪ੍ਰਮੋਟ ਕਰਦੇ ਨੇ, ਮੋਹਾਲੀ ਏਰੀਏ ਵਿੱਚ ਹੋਣ ਕਰਕੇ ਤਾਂ ਕਰਕੇ ਪੰਜਾਬੀ ਨੂੰ ਪ੍ਰਮੋਟ ਕਰਦੇ ਨੇ। ਤੇ ਵਧੀਆ ਲੱਗਿਆ ਇਹ ਚੀਜ਼ ਦਾ ਵੀ। ਤੇ ਆਪਾਂ ਤੁਹਾਨੂੰ ਅੰਦਰ ਦਿਖਾਉਂਦੇ ਆ ਜੀ। ਤੇ ਆਹ ਲੱਗਿਆ ਹੋਇਆ ਜੀ ਬਹੁਤ ਸੋਹਣਾ, ਇਹਨਾਂ ਨੇ ਡੋਲੀ ਟਾਈਪ ਬਣਾਇਆ ਹੋਇਆ ਏ, ਜਿੱਦਾਂ ਪੁਰਾਣੇ ਟਾਈਮ ਵਿੱਚ ਡੋਲੀਆਂ ਜਾਂਦੀਆਂ ਸੀ। ਤੇ ਨਾਲ ਇੱਕ ਚਰਖਾ ਰੱਖਿਆ ਹੋਇਆ ਏ। ਇਹ ਸਟਾਲ ਲੱਗੇ ਹੋਏ ਨੇ, ਬਹੁਤ ਲੋਕਾਂ ਨੇ ਸ਼ਾਪਿੰਗ ਵੀ ਕਰੀ ਇੱਥੇ। ਤੇ ਇੱਥੇ ਇੱਕ ਆਹ ਸੋਹਣਾ ਛੋਟਾ ਜਿਹਾ ਬਹੁਤ ਸੋਹਣਾ ਪੁਰਾਣਾ ਪੁਰਾਤਨ ਘਰ ਜਿਹਾ ਬਣਾਇਆ ਹੋਇਆ, ਬੜਾ ਸੋਹਣਾ ਘਰ ਬਣਾਇਆ ਹੋਇਆ ਜੀ ਇਹ। ਦੇਖ ਕੇ ਰੂਹ ਖੁਸ਼ ਹੁੰਦੀ ਹੈ ਵੀ ਪੁਰਾਣੇ ਟਾਈਮ ਵਿੱਚ ਇਦਾਂ ਮਿੱਟੀ ਦੇ ਘਰ ਹੁੰਦੇ ਸੀ। ਤੇ ਬਹੁਤ ਵਧੀਆ ਲੱਗਿਆ ਇਹ। ਇਹਨਾਂ ਨੇ ਇੱਥੇ ਮਤਲਬ ਵੀ ਆਰਟ ਬਣਾਈ ਹੋਈ ਹੈ ਇਹ, ਲੋਕਾਂ ਨੂੰ ਪਤਾ ਲੱਗੇ ਵੀ ਸਾਡੇ ਪੁਰਾਣੇ ਘਰ ਕਿੱਦਾਂ ਹੁੰਦੇ ਸੀ। ਤੇ ਅੱਜ ਕੱਲ ਤਾਂ ਫਿਰ ਹੁਣ ਮਾਡਰਨ ਜ਼ਮਾਨਾ ਆ ਗਿਆ, ਤੇ ਉਹਦੇ ਟਾਈਪ ਹਿਸਾਬ ਨਾਲ ਮਕਾਨ ਬਣਾਉਂਦੇ ਨੇ। ਸਾਹਮਣੇ ਹੀ ਜਸ਼ਨ ਏ ਵਿਸਾਖੀ ਵਾਲਿਆਂ ਨੇ ਬਹੁਤ ਸੋਹਣਾ ਆਪਣਾ ਸਟੇਜ ਲਾਇਆ ਸੀ ਤੇ ਇੱਕ ਬੀਬੀ ਬਹੁਤ ਸੋਹਣਾ ਗੀਤ ਗਾ ਰਹੀ ਸੀ ਤੇ ਆਪਾਂ ਤੁਹਾਨੂੰ ਉਹਦੇ ਗੀਤ ਵੀ ਸੁਣਾਉਂਦੇ ਹਾਂ, ਸੁਣੋ ਧਿਆਨ ਨਾਲ।
ਹੁਣ ਮੈਂ ਗੱਲ ਕਰਨ ਜਾ ਰਹੀ ਹਾਂ ਪੰਜਾਬੀ ਮੁਟਿਆਰਾਂ ਤਿਆਰ ਹੁੰਦੀਆਂ ਨਾ ਗਿੱਧੇ ਦੇ ਵਿੱਚ, ਉਹਨਾਂ ਬਾਰੇ ਗੀਤ ਹੈ ਪੰਜਾਬੀ ਦੇ ਸਮੇਂ ਦੇ ਵਿੱਚ। ਤੇ ਸਾਰੇ ਇੱਕ ਵਾਰ ਜ਼ੋਰਦਾਰ ਤਾੜੀਆਂ ਲਗਾ ਦਿਓ।
ਜਸ, ਉਹ ਸਭ ਤਾਂ ਠੀਕ ਹੈ, ਇਹ ਤੁਸੀਂ ਇੰਨੀ ਦੂਰ ਕਿਉਂ ਖੜੇ ਹੋ?
ਬਹੁਤ ਸੋਹਣੀ ਗੱਲਾਂ, ਬਹੁਤ ਸੋਹਣੀ ਗੱਲਾਂ ਸੁਣੀਆਂ। ਚੁੰਨੀ ਸਿਰ ਉੱਤੇ ਮੁਖੜੇ ਤੇ ਸੋਹਣੀ, ਮੈਨੂੰ ਚੜ੍ਹਿਆ ਜਵਾਨੀ ਵਾਲਾ ਰੰਗ ਨੀ। ਨੂਰ ਚਿਹਰਿਆਂ ਤੇ ਪੈਂਦਾ ਚੋ ਚੋ ਕੇ, ਗੱਲਾਂ ਕਰਦੀ ਮੀਣੀ ਵਾਲੀ ਵੰਗ ਨੀ। ਗੱਲਾਂ ਗੁੜ ਗੁੜ ਲੱਗੀਆਂ ਗੁਲਾਬੀ, ਮੇਰਾ ਵੱਖਰਾ ਗੁਰੇ ਦਾ ਰੰਗ ਨੀ। ਰਾਹ ਮੁੜ ਮੁੜ ਪੈਰਾਂ ਨੂੰ ਉਡੀਕਦੇ, ਜਿੱਥੋਂ ਇੱਕ ਵਾਰ ਜਾਂਦੀਆਂ ਮੈਂ ਲੰਘ ਨੀ। ਉਹ ਚੱਕੀ ਆਈ ਜਾਂਦਾ ਅੱਜ ਚਾਅ ਮੁਟਿਆਰਾਂ ਦਾ, ਉੱਤੇ ਥੱਲੇ ਰਲ ਢੋਲੀ ਸਾਹ ਮੁਟਿਆਰਾਂ ਦਾ। ਚੱਕੀ ਆਈ ਜਾਂਦਾ ਅੱਜ ਚਾਅ ਮੁਟਿਆਰਾਂ ਦਾ, ਉੱਤੇ ਥੱਲੇ ਰਲ ਢੋਲੀ ਸਾਹ ਮੁਟਿਆਰਾਂ ਦਾ। ਉਹ ਵਿੱਚ ਖੁਸ਼ੀ ਦੇ, ਆ ਵਿੱਚ ਖੁਸ਼ੀ ਦੇ ਕਿਸੇ ਨੇ ਹੜਤਾਲਾਂ ਦਿੱਤੀਆਂ, ਅੱਜ ਮਾਰ ਮਾਰ ਅੱਡੀਆਂ ਨੇ ਧੂੜਾਂ ਪੱਟੀਆਂ, ਅੱਜ ਮਾਰ ਮਾਰ ਅੱਡੀਆਂ ਨੇ ਧੂੜਾਂ ਪੱਟੀਆਂ, ਅੱਜ ਮਾਰ ਮਾਰ ਅੱਡੀਆਂ ਨੇ ਧੂੜਾਂ।
ਠੀਕ ਹੈ, ਤੁਹਾਡੇ ਤੇ ਐਨਰਜੀ ਨਹੀਂ ਹੈ, ਤਾਲੀਆਂ ਤੁਹਾਡੇ ਤਾਲੀਆਂ ਦੇ ਹੈ। ਆਵਾਜ਼ ਨਹੀਂ ਆ ਸਕਦੀ ਹੁਣ ਨਹੀਂ ਕਿ ਬਿਲਕੁਲ ਸਾਰੇ ਉਹਦੀ ਜ਼ੋਰ ਦੀ ਤਾਲੀਆਂ ਮਾਰੋ। ਹੁਣ ਮੈਂ ਕਹੂੰਗਾ ਬੱਲੇ, ਤੁਸੀਂ ਕਹਿਣਾ ਬਾਬਾ ਬੱਲੇ ਬੱਲੇ। ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ, ਬਹੁਤ ਬਹੁਤ। ਰੱਬ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਲੇਕਿਨ ਤਾਂ ਹੀ ਬਖਸ਼ੂਗਾ ਜੇ ਤੁਹਾਡੀ ਹੂਟਿੰਗ ਦੀ ਆਵਾਜ਼ ਆਊਗੀ। three two one everybody।
ਅਗਲਾ ਗੀਤ ਆਪਾਂ ਵਾਹਵਾ ਰੀਲਾਂ ਬਣਾਈਆਂ ਸਾਰੇ ਗਾਣੇ, ਉਹ ਗਾਣੇ ਕਰਕੇ ਸਭ ਨੇ ਰੀਲਾਂ ਬਣਾਈਆਂ, ਖਾਸ ਕਰਕੇ ਲੇਡੀਜ਼ ਨੇ। ਤੇ ਮੈਂ ਚਾਹੂੰਗੀ ਵੀ ਆਪਾਂ ਵੀ ਇੱਥੇ ਇੱਕ ਰੀਲ ਬਣਾਈਏ ਆਪਣੀ, ਤੇ ਸਾਰੇ ਮੇਰੇ ਨਾਲ ਜ਼ਰੂਰ ਡਾਂਸ ਕਰਿਓ ਅਗਰ ਤੁਹਾਨੂੰ ਵਧੀਆ ਲੱਗਾ। ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ। ਮੈਂ ਵੀ ਦੇਖਦੀ ਉਹ ਮੁੰਡਿਆਂ ਦੇ ਨਾਲ ਉਹ ਵੀ ਦੇਖਦਾ ਫਿਰਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ। ਸਾਰੇ ਸਟੇਜ ਦੇ ਨੇੜੇ ਆ ਜਾਓ, ਬਹੁਤ ਦੂਰ ਦੂਰ ਜਾ ਰਹੇ ਹੋ ਸਾਰੇ। ਪਹਿਲਾਂ ਤੇਰੇ ਨੈਣ ਮੈਂ ਦੇਖੀਏ, ਫਿਰ ਵੇਖਿਆ ਤੈਨੂੰ ਨੀ। ਪਹਿਲਾਂ ਤੇਰੇ ਨੈਣ ਮੈਂ ਦੇਖੇ, ਫਿਰ ਵੇਖਿਆ ਤੈਨੂੰ ਨੀ। ਛੇਤੀ ਆ ਕੇ ਮਿਲ ਜਾ ਬੀਬਾ, ਮਿਲ ਜਾ ਕੇ ਮੈਨੂੰ ਨੀ। ਉਹ ਸਵਾਰ ਦਿਲ ਹੋ ਗਿਆ ਏ, ਸਵਾਰ ਦਿਲ ਹੋ ਗਿਆ, ਕੋਈ ਚੱਲਦਾ ਨਾ ਚਾਰਾ ਏ, ਤੇਰੇ ਬਿਨਾਂ ਗੁਜ਼ਾਰਾ ਏ, ਸੱਜਣਾ ਦਾ ਸਹਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ।
ਤੇਰੇ ਮੱਥੇ ਦੀ ਲਕੀਰ ਸਦਾ ਮੈਨੂੰ ਕਰਦੀ ਏ, ਤੇਰੇ ਵਰਗੀ ਗਾਨੀ ਸੋਹਣੀ ਤੇਰਾ ਹੀ ਤਾਂ ਪੜਦੀ ਏ। ਉਹ ਦਿਲ ਮੇਰਾ ਹੁਣ ਸੋਚਦਾ ਏ, ਇੱਕ ਵਾਰੀ ਹੁਣ ਸੋਚਦਾ, ਅੱਖ ਤੇਰੀ ਵਾਲਾ ਤਾਰਾ ਏ, ਸੱਜਣਾ ਦਾ ਸਹਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ, ਸੱਜਣਾ ਦਾ ਸਹਾਰਾ।
ਇੱਧਰ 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 ਹੋ ਜਾ, ਸਭ ਇੱਧਰ ਹੋ।